ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਤਹਿਤ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਪਿੰਡ ਨੰਗਲ ਤੋਂ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਵਿੱਚ ਸ਼ੁਰੂ ਹੋਇਆ। ਇਸ ਰੋਸ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਮੌਜੂਦ ਸਨ। ਬਸਪਾ ਵੱਲੋਂ ਐਸਡੀਐਮ ਫਿਲੌਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹ ਸਰਕਾਰ ਨਸ਼ਿਆਂ ਦੇ ਨਾਮ ਤੇ ਸਿਰਫ ਡਰਾਮਾ ਕਰ ਰਹੀ ਹੈ, ਜਦੋਂ ਕਿ ਨਸ਼ਾ ਪੰਜਾਬ ਵਿੱਚ ਹਾਲੇ ਵੀ ਵੱਡੇ ਲੈਵਲ ਤੇ ਵਿਕ ਰਿਹਾ ਹੈ। ਬਸਪਾ ਨੇ ਪੰਜਾਬ ਸੰਭਾਲੋ ਮੁਹਿੰਮ ਪੂਰੇ ਪੰਜਾਬ ਵਿੱਚ ਚਲਾਈ ਹੋਈ ਹੈ, ਜਿਸ ਦਾ ਪੰਜਾਬੀਆਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਬਸਪਾ ਪੰਜਾਬ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅੰਦੋਲਨ ਕਰ ਰਹੀ ਹੈ, ਜਿਨ੍ਹਾਂ 'ਚੋਂ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਵਿਖੇ ਤਿੰਨ ਸ਼ਰਾਬ ਦੇ ਠੇਕੇ ਬੰਦ ਕਰਵਾਉਣਾ, ਫਿਲੌਰ ਹਲਕੇ ਦੇ ਪਿੰਡ ਰੁੜਕਾ ਕਲਾਂ ਦੇ ਪ੍ਰਾਇਮਰੀ ਸਕੂਲ ਵਿੱਚ ਨਸ਼ਾ ਪਹੁੰਚਣ ਖਿਲਾਫ ਲੈਂਡ ਮਾਫੀਆ ਸਰਪ੍ਰਸਤੀ ਦੇਣ ਵਾਲੀ ਸਰਕਾਰੀ ਨੀਤੀ ਦਾ ਵਿਰੋਧ, ਦਲਿਤ ਪਛੜਿਆਂ ਨੂੰ ਸਰਕਾਰੀ ਜ਼ਮੀਨਾਂ ਵਿੱਚ ਹੱਕ ਦਿਵਾਉਣ ਸੰਬੰਧੀ। ਪੰਜਾਬੀਆਂ ਨੇ ਕਾਂਗਰਸ, ਅਕਾਲੀ, ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਕੇ ਵੇਖ ਲਿਆ ਹੈ। ਦੋ ਹਜ਼ਾਰ ਸਤਾਈ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਈ ਜਾਵੇ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਇਸ ਮੌਕੇ ਸਟੇਟ ਕੋਆਰਡੀਨੇਟਰ ਤੀਰਥ ਰਾਜਪੁਰਾ, ਲਾਲ ਚੰਦ ਔਜਲਾ, ਐਡਵੋਕੇਟ ਬਲਵਿੰਦਰ ਕੁਮਾਰ, ਗੁਰਮੇਲ ਚੁੰਬਰ, ਖੁਸ਼ੀ ਰਾਮ ਨੰਗਲ, ਸੁਖਵਿੰਦਰ ਬਿੱਟੂ, ਸੁਸ਼ੀਲ ਵਿਰਦੀ, ਜਸਵਿੰਦਰ ਝੱਲੀ, ਮਹਿੰਦਰਪਾਲ ਤੇਂਗ, ਸਰਪੰਚ ਵਿਨੇ ਅਪਰਾ, ਜੱਸੀ ਗੰਨਾ ਪਿੰਡ, ਡਾਕਟਰ ਲਖਬੀਰ ਮੁਠੱਡਾ, ਹੈਪੀ ਰੁੜਕਾ ਤੋਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਤਿੰਨ ਸਾਲ ਬੀਤਣ ਤੋਂ ਬਾਅਦ ਡਰੱਗ ਮਾਫੀਆ ਕਾਲਜਾਂ ਤੋਂ ਸਰਕਾਰੀ primary school, senior secondary school ਵੱਲ ਨੂੰ ਜਿਹੜਾ ਵੱਧ ਰਿਹਾ, ਇਹ ਪੰਜਾਬ ਦੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਹ ਸਾਡੀ ਜਨਰੇਸ਼ਨ ਨੂੰ ਖਤਮ ਕਰਨ ਦੀ ਇੱਕ ਗਹਿਰੀ ਸਾਜ਼ਿਸ਼ ਹੈ। ਤੋਂ ਬਹੁਜਨ ਸਮਾਜ ਪਾਰਟੀ ਜਨਰੇਸ਼ਨ ਬਚਾਉਣ ਲਈ ਸੜਕਾਂ ਤੇ ਆਈ ਆ, ਬਚਪਨ ਬਚਾਉਣ ਲਈ, ਜਵਾਨੀ ਬਚਾਉਣ ਲਈ, ਮਾਵਾਂ ਦੇ ਪੁੱਤ, ਧੀਆਂ ਦਾ ਸੁਹਾਗ, ਭੈਣਾਂ ਦੇ ਭਰਾ ਬਚਾਉਣ ਲਈ। ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਨੀਤੀ ਬਿਲਕੁਲ ਪ੍ਰੋਗਰਾਮ ਫੇਲ ਹੋ ਗਿਆ। ਇਸੇ ਹੀ ਮੁਹਿੰਮ ਦੇ ਦੌਰਾਨ ਜਿਹੜੇ ਆ ਸਤਾਈ ਮਰ ਗਏ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ, ਤਿੰਨ ਮਰ ਗਏ ਲੁਧਿਆਣੇ ਦੇ ਵਿੱਚ ਔਰ ਰੋਜ਼ਾਨਾ ਚਿੱਟੇ ਨਾਲ ਮਰ ਰਹੇ ਆ, ਪਰੰਤੂ ਸਰਕਾਰ ਡਰੱਗ ਮਾਫੀਆ ਦੇ ਸਾਹਮਣੇ ਬੇਵਸ ਨਜ਼ਰ ਆਉਂਦੀ ਆ ਔਰ ਕਿਤੇ ਕਤਾਈ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਉਹ ਬੈਠਿਆ ਵੀ ਨਜ਼ਰ ਆਉਂਦਾ। ਸਰਕਾਰ ਇਦਾਂ ਲੱਗਦਾ ਕਿ ਡਰੱਗ ਮਾਫੀਆ ਨੇ ਆਪਣੀਆਂ ਜੜ੍ਹਾਂ, ਆਪਣੀਆਂ ਰੂਟਸ ਪੋਲੀਟੀਕਲ ਰਾਜਨੀਤਿਕ ਦਲਾਂ ਦੇ ਵਿੱਚ ਕਾਇਮ ਕਰ ਲਈ। ਇਸ ਕਰਕੇ ਸਾਡਾ ਪੰਜਾਬੀਆਂ ਨੂੰ ਸੱਦਾ ਆ ਕਿ ਉਹ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦੇਣ। ਔਰ ਇਸ ਤੋਂ ਇਲਾਵਾ ਜਿਹੜੇ ਤਿੰਨ ਦਲਿਤਾਂ ਦੀ ਹੱਤਿਆ ਜਲੰਧਰ ਦਿਹਾਤੀ ਦੇ ਵਿੱਚ ਹੋ ਚੁੱਕੀ ਆ। ਪ੍ਰਸ਼ਾਸਨ ਕੁੜੀ ਨੀਂਦੇ ਸੁੱਤਾ ਪਿਆ। ਦੋਸ਼ੀ ਪਹਿਲਾਂ ਪੀਓ ਹੋ ਗਿਆ, ਪੀਓ ਹੋਣ ਤੋਂ ਬਾਅਦ ਉਹਨੇ ਫਿਰ ਦੂਸਰਾ ਕਤਲ ਕੀਤਾ, ਮਰਡਰ ਕੀਤਾ। ਪੰਜਾਬ ਸਰਕਾਰ ਨੂੰ ਸਾਡੀ ਇਹ ਚੇਤਾਵਨੀ ਵੀ ਆ, ਸਾਡਾ ਇਹ ਸਲਾਹ ਵੀ ਆ ਕਿ ਉਹ ਬਿਨਾਂ ਕਿਸੇ ਦੇਰੀ ਤੋਂ ਤਿੰਨੇ ਹੱਤਿਆਵਾਂ ਲਈ ਜ਼ਿੰਮੇਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਯਕੀਨੀ ਬਣਾਏ। ਔਰ ਇਸ ਤੋਂ ਇਲਾਵਾ ਬਠੋਈ ਕਲਾਂ ਦੇ ਵਿੱਚ ਜੋ ਗਰੀਬਾਂ ਦੇ ਨਾਲ ਹੋਇਆ ਕਿ ਸਾਢੇ ਗਿਆਰਾਂ ਲੱਖ ਰੁਪਇਆ ਜਮ੍ਹਾਂ ਕਰਾ ਲਿਆ, ਅਠਾਨਵੇਂ ਏਕੜ ਪੰਚਾਇਤੀ ਜ਼ਮੀਨ ਦੀ ਨਿਲਾਮੀ ਹੋਈ, ਪੈਂਤੀ ਏਕੜ ਦਲਿਤਾਂ ਨੂੰ ਉਹਨਾਂ ਦੇ ਨਾਂ ਤੇ ਉਹ ਨਿਲਾਮੀ ਅਲਾਟ ਹੋਈ, ਪੈਂਤੀ ਏਕੜ ਸਾਢੇ ਗਿਆਰਾਂ ਲੱਖ ਰੁਪਇਆ ਜਮ੍ਹਾਂ ਕਰਾ ਲਿਆ। ਬੀਡੀਓ ਆਫਿਸ ਦੇ ਵਿੱਚ ਹੀ ਡਰੱਗ ਆਪਣੇ ਲੈਂਡ ਮਾਫੀਆ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਢਾਈ ਮਹੀਨੇ ਤੋਂ ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਔਰ ਇੱਕ ਇੰਚ ਜ਼ਮੀਨ ਦਾ ਕਬਜ਼ਾ ਨਹੀਂ ਮਿਲਿਆ। ਉਹ ਸਾਢੇ ਗਿਆਰਾਂ ਲੱਖ ਰੁਪਏ ਜਮ੍ਹਾਂ ਕਰਾ ਕੇ ਲੁੱਟ ਹੋ ਕੇ ਕੁੱਟ ਖਾ ਕੇ ਘਰਾਂ 'ਚ ਬੈਠੇ ਆ। ਬੀਐਸਪੀ ਨੇ ਪਟਿਆਲੇ ਵੀ ਡੈਮੋਨਸਟ੍ਰੇਸ਼ਨ ਕੀਤਾ, ਲੇਕਿਨ ਅਸੀਂ ਇਹਨੂੰ ਸਟੇਟ ਦਾ ਮੁੱਦਾ ਬਣਾਵਾਂਗੇ ਔਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕਰੇ, ਬਠੋਈ ਕਲਾਂ ਦੇ ਪੀੜਤ ਦਲਿਤਾਂ ਨੂੰ ਇਨਸਾਫ ਦੇਣ ਦਾ ਪ੍ਰਬੰਧ ਕਰੇ।
ਅੱਜ ਐਸਡੀਐਮ ਦਾ ਮੰਗ ਪੱਤਰ ਦਿੱਤਾ?
ਹਾਂਜੀ।
ਐਸਡੀਐਮ ਦਫ਼ਤਰ ਮੰਗ ਪੱਤਰ ਦਿੱਤਾ।
ਹਾਂਜੀ, ਅਸੀਂ ਅਸੀਂ ਤਾਂ ਸਰਕਾਰ ਨੂੰ ਝੰਜੋੜਨ ਲਈ ਸੜਕਾਂ ਤੇ ਆਏ ਔਰ ਅਸੀਂ ਉਹ ਲਿਖ ਕੇ ਵੀ ਦਿੱਤਾ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ।
ਹੂੰ ਹੂੰ
ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਫਿਲੌਰ ਦੇ ਪ੍ਰਸ਼ਾਸਨ ਦੀ ਡਿਊਟੀ ਆ ਇਹ ਨਿਭਾਵੇ, ਜਲੰਧਰ ਦੇ ਪ੍ਰਸ਼ਾਸਨ ਦੀ ਡਿਊਟੀ ਆ ਉਹ ਨਿਭਾਵੇ, ਬਾਕੀ ਜਿਹੜੇ ਮੁੱਦੇ ਸਟੇਟ ਨਾਲ ਜੁੜੇ ਹੋਏ ਆ ਉਹ ਪੰਜਾਬ ਸਰਕਾਰ ਨਿਭਾਵੇ।
ਸਰ, ਇੱਕ ਆਪ ਦੇ ਨੁਮਾਇੰਦੇ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ, ਮਨੀਸ਼ ਸਿਸੋਦੀਏ ਦੀ, ਨਹੀਂ ਦੋ ਹਜ਼ਾਰ ਸਤਾਈ ਬਾਰੇ ਕਿਹਾ ਹੈਗਾ ਕਿ ਸਾਨੂੰ ਜੋ ਵੀ ਸਾਨੂੰ ਵਰਤਣਾ ਪਿਆ, ਚਾਹੇ ਅ, ਲਾਠੀ ਸਾਨੂੰ ਵਰਤਣੀ ਪਵੇ, ਜਿੱਦਾਂ ਵੀ ਸਾਨੂੰ ਤਾਕਤ ਵਰਤਣੀ ਪਵੇ, ਅਸੀਂ ਵਰਤਾਂਗੇ। ਉਹਦੇ ਬਾਰੇ ਤੁਹਾਡਾ ਕੀ ਬਿਆਨ ਹੈਗਾ ਸਰ?
ਦੇਖੋ, ਇਹ ਮੋਹਰ ਲੱਗੀ ਮੇਰੀ ਗੱਲ ਤੇ।
ਜੀ।
ਮੈਂ ਇਹ ਕਹਿੰਦਾ ਸੀ ਕਿ ਤਿੰਨ ਪਾਰਟੀਆਂ ਦੇ ਕਰਪਟ ਲੋਕ, ਤਿੰਨ ਤਿੰਨ ਪਾਰਟੀ ਕਾਂਗਰਸ, ਅਕਾਲੀ, ਭਾਜਪਾ, ਤਿੰਨਾਂ ਦੇ ਠੱਗ, ਤਿੰਨਾਂ ਦੇ ਭ੍ਰਿਸ਼ਟ ਲੋਕ, ਤਿੰਨਾਂ ਦੇ ਕ੍ਰਿਮੀਨਲ ਲੋਕਾਂ ਨੇ ਇਕੱਠੇ ਹੋ ਕੇ ਆਮ ਪਾਰਟੀ ਬਣਾਈ ਸੀ।
ਜੀ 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 ਜੀ
ਔਰ ਅੱਜ ਉਹ ਸਾਬਤ ਕਰ ਦਿੱਤਾ ਮੈਂ ਸਿਸੋਦੀਆ ਜੀ ਨੇ ਕਿ ਕਰੈਕਟਰ ਕੀ ਹੈ।
ਜੀ ਜੀ
ਉਹਨੇ ਦੱਸਿਆ ਕਰੈਕਟਰ ਸਾਡਾ ਇਹ ਆ ਕਿ ਲੜਨਾ ਪਵੇ, ਝੂਠ ਬੋਲਣਾ ਪਵੇ, ਲੜਾਈ ਝਗੜਾ, ਝੂਠ, ਗਾਲੀ ਗਲੋਚ, ਸਾਮ ਦਾਮ ਦੰਡ ਭੇਦ, ਮੁਕੱਦਮੇ ਝੂਠੇ ਦਰਜ ਕਰਨੇ ਪੈਣ, ਚਾਹੇ ਪੰਚਾਇਤਾਂ ਨੂੰ ਜੇਲ੍ਹਾਂ ਭੇਜਣਾ ਪਵੇ।
ਜੀ ਜੀ ਜੀ
ਤੋ ਇਹ ਸਰਕਾਰ ਦਾ ਚਿਹਰਾ ਹੁਣ ਜੱਗ ਜ਼ਾਹਰ ਹੋ ਗਿਆ, ਲੇਕਿਨ ਇਹ ਸਪਸ਼ਟ ਵੀ ਕਰਦਾ, ਇਹ ਸਪਸ਼ਟ ਵੀ ਕਰਦਾ ਵੀ ਇਹਦਾ ਮਤਲਬ ਸਰਕਾਰ ਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਕੋਈ ਭਰੋਸਾ ਨਹੀਂ।
ਜੀ
ਸਰਕਾਰ ਇਹ ਮੰਨ ਚੁੱਕੀ ਆ ਕਿ ਕੰਮ ਦੇ ਆਧਾਰ ਤੇ ਕੋਈ ਵੋਟ ਨਹੀਂ ਮਿਲਣੀ, ਛਲਕਪਟ ਔਰ ਫਰੇਬ ਦੇ ਆਧਾਰ ਤੇ ਦੁਬਾਰਾ ਉਹ ਆਉਣਾ ਚਾਹੁੰਦੇ ਆ। ਲੇਕਿਨ ਪੰਜਾਬ ਹੁਣ ਜਾਗ ਚੁੱਕਾ ਹੈ ਔਰ ਪੰਜਾਬ ਜਿਨੀ ਅਠੱਤਰ ਸਾਲ ਕਾਂਗਰਸ, ਅਕਾਲੀ, ਬੀਜੇਪੀ, ਆਪ, ਜਿਨ੍ਹਾਂ ਨੇ ਪੰਜਾਬੀ ਮਾਵਾਂ ਦੇ ਪੁੱਤਾਂ ਦੀਆਂ ਕਹੀਆਂ ਚੁੱਕ ਕੇ ਕਬਰਾਂ ਪੁੱਟੀਆਂ, ਦੋ ਲੱਖ ਪੁੱਤਾਂ ਦੇ ਸਿਵੇ ਬਾਲਣ ਦਾ ਕੰਮ ਕੀਤਾ। ਪੰਜਾਬ ਸੰਭਾਲੋ ਮੁਹਿੰਮ ਇਹਨਾਂ ਕੋਲੋਂ ਤੀਲਾਂ ਦੀ ਡੱਬੀ ਖੋਹ ਲਊਗੀ। ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਇਹਨਾਂ ਤੋਂ ਜਿਹੜੇ ਦੋ ਲੱਖ ਪੁੱਤਾਂ ਦੀਆਂ ਜਿਹਨੀ ਕਬਰਾਂ ਪੁੱਟੀਆਂ, ਇਹਨਾਂ ਤੋਂ ਕਹੀਆਂ ਖੋਹ ਲਵੋ ਔਰ ਸਤਾਈ ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਲੜਨੇ ਲਈ ਆਪਾਂ ਅੱਗੇ ਆਈਏ। ਪੰਜਾਬ ਨੂੰ ਉਜਾੜਨੇ ਵਾਲੇ ਇੱਕ ਪਾਸੇ ਹੋਣਗੇ, ਪੰਜਾਬ ਨੂੰ ਸੰਭਾਲਣੇ ਵਾਲੇ ਇੱਕ ਪਾਸੇ।
ਹਾਂਜੀ।
ਇਹ ਮੁੱਦਾ ਚੱਕਿਆ ਕਿ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਇਹਨਾਂ ਨੇ ਜੰਗ ਚਲਾਈ ਆ,
ਹਾਂਜੀ, ਜੈ ਭੀਮ, ਜੈ ਭਾਰਤ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਹਲਕਾ ਫਿਲੌਰ ਦੇ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕੁਝ ਦਿਨ ਪਹਿਲਾਂ ਰੁੜਕਾ ਕਲਾਂ ਦੇ ਵਿੱਚ ਸਕੂਲ ਦੇ ਚੌਥੀ ਪੰਜਵੀਂ ਦੇ ਬੱਚੇ ਜਿਹੜੇ ਆ, ਉਹ ਸਕੂਲ ਦੇ ਵਿੱਚ ਡਰੱਗ ਕਰਦੇ ਜਿਹੜੇ ਆ ਫੜੇ ਗਏ।
ਉਹ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਆ ਉਹ ਇੱਕ ਡਰਾਮਾ ਆ। ਜਦ ਕਿ ਜਿਹੜਾ ਨਸ਼ਾ ਆ ਨੌਜਵਾਨਾਂ ਤੋਂ ਲੈ ਕੇ ਇਹ ਬੱਚਿਆਂ ਤੱਕ ਵੀ ਚਲ ਗਿਆ। ਇਸ ਕਰਕੇ ਅੱਜ ਦਾ ਜਿਹੜਾ ਇਹ ਧਰਨਾ ਆ, ਰੋਸ ਪ੍ਰਦਰਸ਼ਨ ਆ, ਇਸ ਗੱਲ ਨੂੰ ਲੈ ਕੇ ਹਲਕਾ ਫਿਲੌਰ ਦੇ ਵਿੱਚ ਰੱਖਿਆ।
ਉੱਥੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਬਸਪਾ ਦੀ ਟੀਮ ਬਣਾ ਕੇ ਰੁੜਕਾ ਕਲਾਂ ਵਿੱਚ ਭੇਜੀ, ਜਿਸ ਟੀਮ ਨੇ ਸਕੂਲ ਵਿੱਚ ਜਾ ਕੇ ਸਕੂਲ ਦੇ ਮੁੱਖ ਅਧਿਆਪਕ ਔਰ ਬੱਚਿਆਂ ਦੇ ਜਿਹੜੇ ਪੇਰੈਂਟਸ ਸੀ, ਮਾਂ ਪਿਓ ਸੀ, ਉਹਨਾਂ ਨੂੰ ਮਿਲੇ ਔਰ ਸਾਰੀ ਜਿਹੜੀ ਰਿਪੋਰਟ ਸੀ ਉਹ ਇਕੱਠੀ ਕੀਤੀ।
ਸੋ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਕਰੀਮਪੁਰੀ ਸਾਹਿਬ ਬਹੁਤ ਜਲਦੀ ਇੱਥੇ ਪਹੁੰਚ ਰਹੇ ਆ। ਜਦੇ ਉਹ ਪਹੁੰਚਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ।
ਉਹਦੇ ਵਿੱਚ ਇਹ ਤੱਥ ਸਾਹਮਣੇ ਆਏ ਕਿ ਜਿਹੜੇ ਚੌਥੀ ਔਰ ਪੰਜਵੀਂ ਦੇ ਬੱਚੇ ਡਰੱਗ ਕਰਦੇ ਸੀ ਔਰ ਸਰਕਾਰ ਨੇ, ਪ੍ਰਸ਼ਾਸਨ ਨੇ ਉਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਉਹਨੂੰ ਬੜੀ ਗੰਭੀਰਤਾ ਦੇ ਨਾਲ ਇਸ ਮੁੱਦੇ ਨੂੰ ਲੈਂਦੇ ਹੋਏ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਚਲਾਈ ਆ ਪੰਜਾਬ ਦੇ ਵਿੱਚ, ਉਹਦਾ ਆ ਲੜੀ ਦੇ ਤਹਿਤ ਫਿਲੌਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ।
ਤੁਸੀਂ ਇੱਥੇ ਪਹੁੰਚੇ, ਤੁਹਾਡਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸੰਭਾਲੋ ਤਹਿਤ ਦਾ ਜਿਹੜਾ ਫਿਲੌਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਉਹਦੇ ਵਿੱਚ ਅਸੀਂ ਸਰਕਾਰ ਨੂੰ ਇਹ ਸਵਾਲ ਪੁੱਛਦੇ ਹਾਂ ਕਿ ਤੁਸੀਂ ਨਸ਼ਾ ਮੁਕਤ ਪੰਜਾਬ ਨੂੰ ਬਣਾਉਣ ਦੀ ਗੱਲ ਕਰਦੇ, ਬਹੁਤ ਵਧੀਆ ਗੱਲ ਹੈ, ਲੇਕਿਨ ਅਸੀਂ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਹਾਡੇ ਹਸਪਤਾਲਾਂ ਦੇ ਵਿੱਚੋਂ ਘੱਟੋ ਘੱਟ ਵੀਹ ਤੋਂ ਬਾਈ ਹਜ਼ਾਰ ਗੋਲੀ ਜਿਹੜੀ ਸਵੇਰ ਨੂੰ ਹਸਪਤਾਲਾਂ ਦੇ ਵਿੱਚੋਂ ਨਿਕਲਦੀ ਹੈ, ਔਰ ਜਿਹੜੀਆਂ ਪ੍ਰਾਈਵੇਟ ਗੋਲੀਆਂ ਲੈ ਕੇ ਜਾਂ ਪ੍ਰੈਗਾ ਲੈ ਕੇ ਜਾਂ ਹੋਰ ਨਸ਼ੇ ਕਰਕੇ ਜਿਹੜਾ ਪੰਜਾਹ ਹਜ਼ਾਰ ਬੰਦਾ ਹਲਕਾ ਫਿਲੌਰ ਦੇ ਵਿੱਚ ਪਾਗਲ ਹੋਇਆ ਫਿਰਦਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਲੇਕਿਨ ਜਿਹੜੀ ਬਾਈ ਹਜ਼ਾਰ ਗੋਲੀ ਹਸਪਤਾਲਾਂ ਵਿੱਚੋਂ ਨਿਕਲਦੀ, ਉਹ ਸਵੇਰ ਨੂੰ ਤੁਸੀਂ ਦਸ ਵਜੇ ਦੇਣੀ ਸ਼ੁਰੂ ਕਰਦੇ ਹੋ। ਇਹਦਾ ਮਤਲਬ ਤੁਸੀਂ ਦਸ ਵਜੇ ਵੀਹ ਹਜ਼ਾਰ ਬੰਦਾ ਜਿਹੜਾ ਸਵੇਰ ਨੂੰ ਉੱਠਦੇ ਵੀਹ ਹਜ਼ਾਰ ਬੰਦਾ ਕੰਮ ਤੋਂ ਵਾਂਝਾ ਰੱਖਦੇ ਆ। ਜੇ ਤੁਸੀਂ ਗੋਲੀ ਦੇਣੀ ਹੈ, ਉਹਨੂੰ ਸੱਤ ਵਜੇ ਦਿਓ ਔਰ ਉਹਦੇ ਨਾਲ ਇੱਕ ਤਾਕਤ ਦੀ ਗੋਲੀ ਦਿਓ, ਉਹਦੀ ਡੋਜ਼ ਘਟਾ ਕੇ ਹੌਲੀ ਹੌਲੀ ਉਸ ਨਸ਼ੇ ਨੂੰ ਛਡਾਉਣ ਦੀ ਕੋਸ਼ਿਸ਼ ਕਰੋ, ਜੇ ਇਮਾਨਦਾਰੀ ਦੇ ਨਾਲ ਤੁਸੀਂ ਕੰਮ ਕਰਨਾ ਹੋਵੇ। ਕਿਉਂਕਿ ਸਵੇਰ ਨੂੰ ਵੀਹ ਹਜ਼ਾਰ ਬੰਦਾ ਤਾਂ ਸਾਡਾ ਕੰਮ ਤੋਂ ਵਾਂਝਾ ਇਹ ਰਹਿ ਗਿਆ ਜਿਹੜੀ ਗੋਲੀ ਹਸਪਤਾਲਾਂ ਵਿੱਚ ਨਿਕਲਦੀ ਹੈ। ਠੀਕ ਹੈ, ਇਹ ਨਸ਼ਾ ਖਤਮ ਹੋਣਾ ਚਾਹੀਦਾ, ਲੇਕਿਨ ਉਹਦੇ ਨਾਲ ਇੱਕ ਤਾਕਤ ਦੀ ਗੋਲੀ ਲਾਓ, ਹੌਲੀ ਹੌਲੀ ਉਹਦੀ ਡੋਜ਼ ਨੂੰ ਘਟਾਇਆ ਜਾਵੇ। ਔਰ ਜਿਹੜਾ ਵੀਹ ਤੋਂ ਤੀਹ ਹਜ਼ਾਰ ਬੰਦਾ ਦੂਜੇ ਨਸ਼ੇ ਕਰਕੇ ਜਿਹੜਾ ਘੁੰਮਦਾ, ਹਲਕਾ ਫਿਲੌਰ ਦੀ ਗੱਲ ਕਰਦਾ ਮੈਂ ਇਕੱਲੀ, ਪੰਜਾਹ ਹਜ਼ਾਰ ਬੰਦਾ ਜਿਹੜਾ ਸਵੇਰ ਨੂੰ ਬੌਰਾ ਹੋਇਆ ਫਿਰਦਾ, ਉਹ ਕਿਤੇ ਨਸ਼ਿਆਂ ਦੇ ਵਿੱਚੋਂ ਬਾਅਦ ਵਿੱਚ ਕੀ ਕਰਦੇ ਆ, ਮੇਲਿਆਂ ਵਿੱਚੋਂ ਲੰਗਰ ਛਕਦੇ ਆ, ਉਦੋਂ ਬਾਅਦ ਦਾਤ ਚੱਕਦੇ ਆ ਔਰ ਲੋਕਾਂ ਦਾ ਕਤਲੇਆਮ ਕਰਨ ਨੂੰ, ਲੁੱਟਾਂ ਖੋਹਾਂ ਕਰਨ ਦਾ ਜਿਹੜਾ ਉਹ ਕੰਮ ਕਰਦੇ ਆ। ਇਹਦੇ ਲਈ ਸਾਰਾ ਸਾਡੇ ਸਕੂਲ ਵੀ ਸੁਰੱਖਿਅਤ ਨਹੀਂ ਹੈ। ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ, ਚੌਥੀ ਪੰਜਵੀਂ ਦੇ ਬੱਚਿਆਂ ਦੇ ਵਿੱਚ ਨਸ਼ਾ ਆ ਗਿਆ, ਲੇਕਿਨ ਸਾਡੇ ਸਮਾਜ ਨੂੰ ਜਿਹੜੀਆਂ ਖਤਮ ਕਰਨ ਦੀਆਂ ਘਿਨਾਉਣੀਆਂ ਚਾਲਾਂ, ਉਹਨੂੰ ਬਹੁਜਨ ਸਮਾਜ ਪਾਰਟੀ ਬਰਦਾਸ਼ਤ ਨਹੀਂ ਕਰੇਗੀ। ਮੈਂ ਸਮਾਜ ਨੂੰ ਵੀ ਅਪੀਲ ਕਰਦਾ, ਆਓ ਮੈਦਾਨ ਦੇ ਵਿੱਚ ਸੜਕਾਂ ਤੇ ਉਤਰੋ। ਇਹਨਾਂ ਲੋਟੂ ਸਰਕਾਰਾਂ ਨੂੰ ਆਪਾਂ ਫਿਲੌਰ ਖੜੇ ਆ ਨੰਗਲ ਦੇ ਵਿੱਚ, ਬਾਬਾ ਸਾਹਿਬ ਦੇ ਸਟੈਚੂ ਦਾ ਅਪਮਾਨ ਹੋਇਆ, ਉੱਤੇ ਬਾਰ-ਬਾਰ ਜਿਹੜਾ ਹਮਲਾ ਕੀਤਾ ਗਿਆ, ਲੇਕਿਨ ਪੰਜਾਬ ਦੀ ਕਿਸੇ ਵੀ ਗਵਰਨਮੈਂਟ ਜਿਹੜੀ, ਚਾਹੇ ਅਕਾਲੀ ਰਵੇ ਅਕਾਲੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਭਾਜਪਾ ਹੋਵੇ, ਕਿਸੇ ਦੇ ਪਾਰਟੀ ਦੇ ਪ੍ਰਧਾਨ ਨੇ ਆਵਾਜ਼ ਨਹੀਂ ਉਠਾਈ। ਲੇਕਿਨ ਜਦੋਂ ਮਜੀਠੀਆ ਨੂੰ ਫੜਿਆ, ਲੇਕਿਨ ਪੰਜਾਬ ਦੀਆਂ ਸਾਰੀਆਂ ਤਾਕਤਾਂ ਜਿਹੜੀਆਂ ਮਜੀਠੀਏ ਦੇ ਹੱਕ 'ਚ ਖੜਨ ਲੱਗੀਆਂ। ਜਿਸ ਜਿਸ ਪੰਜਾਬ ਦੇ ਵਿੱਚੋਂ ਚੰਨੀ ਨੂੰ ਜਿਹੜਾ ਕਾਂਗਰਸ ਨੇ ਬਹੁਤ ਉਛਾਲਿਆ, ਲੋਕਾਂ ਨੇ ਵੀ ਉਹਨੂੰ ਵੋਟਾਂ ਪਾਈਆਂ, ਲੇਕਿਨ ਉਹ ਚੰਨੀ ਜਿਹੜਾ ਮਜੀਠੀਏ ਦੇ ਹੱਕ ਵਿੱਚ ਬੋਲਿਆ, ਉਹਨੇ ਕਿਹਾ ਨਹੀਂ ਵੀ ਜਿਹੜਾ ਨਸ਼ਾ ਖਤਮ ਹੋਣਾ ਚਾਹੀਦਾ। ਸਾਡੀ ਸਮਾਜ ਨੂੰ ਬੇਨਤੀ ਹੈ ਕਿ ਆਪਣੇ ਦੀਪਕ ਆਪ ਬਣੋ, ਆਪਣੇ ਮਸਲੇ ਜਿਹੜੇ ਆਪ ਹੱਲ ਕਰਨ ਦੇ ਲਈ ਆਉਣ ਵਾਲੇ ਸਮੇਂ ਵਿੱਚ ਬਹੁਜਨ ਸਮਾਜ ਪਾਰਟੀ ਚੋਣ ਨਿਸ਼ਾਨ ਹਾਥੀ ਦਾ ਬਟਨ ਦਬਾ ਕੇ ਆਪਣੀ ਸਰਕਾਰ ਲਿਆਈਏ ਔਰ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਅੰਤ ਕਰੀਏ ਔਰ ਸਮਾਜ ਨੂੰ ਵਧੀਆ ਸਿਹਤ, ਵਧੀਆ ਸਿੱਖਿਆ, ਵਧੀਆ ਜੀਵਨ ਔਰ ਵਧੀਆ ਸਹੂਲਤਾਂ ਮਿਲਣ, ਹਸਪਤਾਲਾਂ ਵਿੱਚ ਦਵਾਈਆਂ ਫਰੀ ਮਿਲਣ, ਜਿਹੜਾ ਜਨਤਾ ਦਾ ਜਿਹੜਾ ਵਧੀਆ ਜੀਵਨ ਪੱਧਰ ਵਧੀਆ ਹੋ ਸਕੇ।
ਹੈਲੋ, ਬਈ ਜਿੰਨੇ ਵੀ ਸਾਥੀ ਆਏ ਆ, ਸਾਰਿਆਂ ਨੂੰ ਬੇਨਤੀ ਆ ਬਈ ਸਕੂਲ ਦੇ ਅੰਦਰ ਕੋਈ ਸਾਥੀ ਨਾ ਜਾਵੇ, ਕਿਉਂਕਿ ਸਕੂਲ ਲੱਗਾ ਆ। ਤੋਂ ਆਪਾਂ ਨੂੰ ਸਕੂਲ ਦੇ ਅੰਦਰ ਜਾ ਕੇ ਬੇਨਤੀ ਆ, ਜੇ ਕਿਸੇ ਨੇ ਫੋਟੋ ਕਰਾਉਣੀ ਆ, ਬਾਈਟ ਕਰਾਉਣੀ ਆ, ਉਹ ਸਕੂਲ ਦੇ ਬਾਹਰ ਕਰਾਵੇ ਜਾਂ ਕਿਤੇ ਹੋਰ ਕਰਾਵੇ।
ਜੈ ਭੀਮ, ਜੈ ਭਾਰਤ।
ਸਕੂਲ ਦੇ ਅੰਦਰ ਜਾ ਕੇ।